ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ ਦੋ ਅਮਰੀਕੀਆਂ ਦੇ ਸਹਿਤ 8 ਵਿਅਕਤੀ ਗੁੰਮ ਹੋ ਜਾਣ ਦਾ ਮਾਮਲਾ ਜ਼ੋਰ ਫੜਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਪਰਿਵਾਰਾਂ ਨੇ ਪ੍ਰਸ਼ਾਸਨ ਦੇ ਕੋਲ ਇਸ ਦੀ ਸ਼ਿਕਾਇਤ ਵੀ ਕੀਤੀ ਹੈ ਅਤੇ ਇਸ ਮਾਮਲੇ ਦੇ ਵਿੱਚ ਉੱਤਰਾਖੰਡ ਸਰਕਾਰ ਦੇ ਨਾਲ ਸੰਪਰਕ ਵੀ ਸਾਧਿਆ ਹੈ।
ਪਿੰਡ ਆ, ਦੋ ਮੇਰੇ ਜਠੀਏ ਆ, ਇੱਕ ਮੇਰਾ ਭਣੇਵਾਂ, ਇੱਕ ਉਹਨਾਂ ਦਾ ਚਾਚਾ ਜੀ ਆ, ਦੋ ਬਾਹਰੋਂ ਰਿਸ਼ਤੇਦਾਰ ਮੇਰੇ ਭਰਾ ਵਾ। ਉਹ ਪਹਿਲੀ ਤਰੀਕ ਦੇ ਗਏ ਹੋਏ ਆ ਤੇ 6 ਤਰੀਕ ਨਾਲ ਸਾਡੀ ਗੱਲਬਾਤ ਹੋਈ ਵੀ ਆਪਾਂ ਦਰਸ਼ਨ ਕਰਕੇ ਆ ਗਏ ਆ। ਤੇ ਉਹ ਤੋਂ ਬਾਅਦ ਉਹਨਾਂ ਨੇ ਐਂਟਰੀ ਵੀ ਕਰ ਲਈ ਆਉਣ ਦੀ, ਪਰ ਅਜੇ ਤੱਕ ਘਰ ਨਹੀਂ ਪਹੁੰਚੇ। ਅਸੀਂ ਸਰਕਾਰ ਕੋਲ ਮੰਗ ਕਰਦੇ ਵੀ ਸਾਡਾ ਸਹੀ ਸਲਾਮਤ ਪਰਿਵਾਰ ਘਰ ਪਹੁੰਚੇ ਸਾਰਿਆਂ ਦੇ।
ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋਇਆ ਹੋਵੇਗਾ ਅਜੇ ਤੱਕ ਨਾ?
ਅਸੀਂ ਇਹ ਕਾਰਨ ਸਮਝ ਨਹੀਂ ਸਕਦੇ, ਪਰਮੇਸ਼ਰ ਹੀ ਜਾਣਦਾ ਹੈ। ਪਰ ਸਾਨੂੰ ਇਹ ਵੀ ਸਾਡਾ ਪਰਿਵਾਰ ਸਹੀ ਸਲਾਮਤ ਘਰ ਆ ਜਾਏ।
ਉਹ 1 ਤਰੀਕ ਤੇ ਹੇਮਕੁੰਟ ਸਾਹਿਬ ਗਏ ਆ। ਉਹਨਾਂ ਦੀ 6 ਤਰੀਕ ਨੂੰ ਵਾਪਸੀ ਸੀਗੀ। 9 ਵਜੇ ਮੈਨੂੰ, 11 ਵਜੇ ਮੈਨੂੰ ਆਣ ਕੇ ਫੋਨ ਕੀਤਾ ਉਹਨਾਂ ਨੇ ਮੱਥਾ ਟੇਕ ਕੇ ਗੋਬਿੰਦ ਘਾਟ ਤੇ। ਮੈਨੂੰ ਕਹਿੰਦੇ ਕਿ ਆਪਾਂ ਮੈਂ ਆ ਗਿਆ, ਮੈਂ ਬਾਕੀ ਜਾਣਿਆਂ ਨੂੰ ਉਡੀਕਣ ਡਿਆ। 7 ਜਾਣੇ ਅਜੇ ਹੋਰ ਸੀਗੇ ਮਗਰ ਆਉਣ ਵਾਲੇ। ਉਹਨਾਂ ਦੀ ਵੇਟ ਵਿੱਚ ਉਹ ਕਹਿੰਦੇ ਕਿ ਅੱਜ ਮੈਂ ਤੁਰ ਪੈਣਾ ਇੱਥੋਂ, ਮੈਂ ਕੱਲ ਸ਼ਾਮਾਂ ਨੂੰ ਸ਼ੁੱਕਰਵਾਰ ਮੈਂ ਘਰ ਆ ਜਾਣਾ ਵਾ। ਅੱਜ 11 ਤਰੀਕ ਹੋ ਗਈ ਆ, ਪਰ ਉਹਨਾਂ ਦਾ ਸਾਨੂੰ ਕੋਈ ਅਤਾ ਪਤਾ ਨਹੀਂ ਕਿੱਥੇ ਆ ਉਹ, ਕੀ ਕਰਨ ਡੇ, ਕਿਵੇਂ ਆ ਜਾਂ ਸਾਡੇ ਘਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਆ ਕਿ ਸਾਡੇ ਬੰਦੇ ਜਿੰਨੇ ਵੀ ਆਇਆ ਸਾਰੇ ਸਹੀ ਸਲਾਮਤ ਘਰ ਆ ਜਾਣ।
ਅਸੀਂ ਤਾਂ ਸਰਕਾਰ ਪਾਸ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਰਕਾਰ ਪਤਾ ਲਾ ਕੇ ਜੋ ਸਾਡੇ ਨਗਰ ਦੇ ਤੇ ਦੋ ਜਣੇ USA ਦੇ ਆ, ਜਿਹੜੇ ਪਾਲਾ ਸਿੰਘ ਦੇ ਰਿਸ਼ਤੇਦਾਰ ਸੀ, ਜਿਨ੍ਹਾਂ ਦੇ ਕੋਲ ਜਾ ਕੇ ਅਮਰੀਕਾ ਰਹਿੰਦਾ ਸੀ, ਉਹ ਵੀ ਆਏ ਸੀ ਵਿਚਾਰੇ ਯਾਤਰਾ ਕਰਨ ਵਾਸਤੇ। ਇੱਕ ਪਰਮਜੀਤ ਸਿੰਘ ਹੈ ਤੇ ਇੱਕ ਉਹਨਾਂ ਦੇ ਨਾਲ ਹੋ ਰਿਹਾ, ਦੋ ਜਣੇ ਉਹ ਆਪੋ ਵਿੱਚ ਦੀ ਰਿਸ਼ਤੇਦਾਰ ਆ, ਉਹ ਪੱਕੇ ਹੀ USA ਦੇ ਰਹਿਣ ਵਾਲੇ ਸੀਗੇ। ਤੇ ਇੱਕ ਮਹਿੰਗਾ ਸਿੰਘ ਜਿਹੜਾ ਹੈਗਾ ਉਹ ਗੱਡੀ ਵਾਲਾ, ਨੋਵਾ ਗੱਡੀ ਉਸਦੀ, 8 ਜਣਿਆਂ ਨੂੰ ਲੈ ਕੇ ਜਿਹੜੇ ਹੀ ਯਾਤਰਾ ਵਾਸਤੇ 1 ਤਰੀਕ ਨੂੰ ਇੱਥੋਂ ਗਏ ਆ ਤੇ ਅਜੇ ਤੱਕ ਉਹਨਾਂ ਦੀ ਕੋਈ ਵੀ ਦੱਸ ਨਹੀਂ ਪੈ ਰਹੀ। ਅਸੀਂ ਸਰਕਾਰ ਪਾਸ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਭਾਲ ਕਰਕੇ ਲੱਭ ਕੇ ਤੇ ਇਹਨਾਂ ਨੂੰ ਪਿੰਡ ਪਹੁੰਚਾਇਆ ਜਾਵੇ। ਇਹਨਾਂ ਦੀ ਮਦਦ ਪਰਿਵਾਰ ਦੀ।
ਅਖੀਰੀ ਵਾਰ ਤੁਹਾਨੂੰ ਕੀ ਲੱਗਦਾ ਕਦੋਂ ਗੱਲ ਹੋਈ ਸੀ ਇਹਨਾਂ ਦੇ ਪਰਿਵਾਰਾਂ ਨਾਲ?
ਇਹਨਾਂ ਦੇ ਪਰਿਵਾਰ ਦੀ 6 ਤਰੀਕ ਨੂੰ 11 ਵਜੇ ਗੱਲ ਹੋਈ ਆ। ਉਹਨਾਂ ਨੇ ਫੋਨ ਕੀਤਾ ਵੀ ਅਸੀਂ ਇੱਥੋਂ ਅੱਜ ਤੁਰ ਪੈਣ ਲੱਗੇ ਹਾਂ ਗੋਬਿੰਦ ਘਾਟ ਤੋਂ, ਤੇ ਬਾਅਦ ਵਿੱਚ ਉਦੋਂ ਬਾਅਦ ਨਾ ਤੱਕ ਫੋਨ ਲੱਗ ਰਿਹਾ ਤੇ ਬਹੁਤ ਹੀ ਭੱਜ ਨੱਠ ਕਰਨ ਡਏ ਆ। ਅੱਜ ਹਲਕਾ ਜੰਡਿਆਲਾ ਗੁਰੂ ਦੇ MLA Sukhwinder Singh Danny ਦੇ ਨਾਲ ਗੱਲ ਹੋਈ ਆ। ਉਹਨਾਂ DC ਸਾਹਿਬ ਕੋਲ ਫੋਨ ਤੇ ਗੱਲ ਕੀਤੀ ਆ। DC ਸਾਹਿਬ ਨੇ ਹੁਣ 5 ਵਜੇ ਦਾ ਸਾਨੂੰ ਟਾਈਮ ਦਿੱਤਾ ਵੀ ਤੁਸੀਂ ਪਰਿਵਾਰਾਂ ਨੂੰ ਲੈ ਕੇ ਮੇਰੇ ਕੋਲ ਆਓ, ਅਸੀਂ ਉੱਥੇ ਦੀ ਸਰਕਾਰ ਦੇ ਨਾਲ ਗੱਲ ਕਰਕੇ ਤੇ ਪੂਰੀ ਤੁਹਾਡੀ ਮਦਦ ਕਰਦੇ ਹਾਂ ਤੇ ਹਰ ਤਰ੍ਹਾਂ ਦੀ ਸਹਾਇਤਾ ਕਰਾਂਗੇ। ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਦਾ ਜੀ। ਅਸੀਂ ਤੇ ਇਹੀ ਪਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਿੰਡ ਦੇ ਨਗਰ ਦੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਸਹੀ ਸਲਾਮਤ ਪਹੁੰਚਣ।
ਇਹ ਹੁਣੇ ਮੇਰੇ ਨੋਟਿਸ ਵਿੱਚ ਲਿਆਂਦਾ ਗਿਆ ਪਿੰਡ ਵਾਸੀਆਂ ਵੱਲੋਂ ਤੇ ਜਿਨ੍ਹਾਂ ਦੇ ਰਿਸ਼ਤੇਦਾਰ ਉੱਥੇ ਗਏ ਹੋਏ ਸੀ ਕਿ ਜਿਹੜੇ 8 ਮੈਂਬਰ ਇਨੋਵਾ ਕਾਰ ਵਿੱਚ ਗਏ ਹੋਏ ਸੀ, ਤੇ ਲਾਸਟ ਉਹਨਾਂ ਦੇ ਨਾਲ ਇਹਨਾਂ ਦਾ ਕੰਟੈਕਟ 6 ਤਰੀਕ ਨੂੰ ਹੋਇਆ, ਜਦੋਂ ਕਿ ਉਹਨਾਂ ਨੇ ਦੱਸਿਆ ਕਿ ਅਸੀਂ ਵਾਪਸ ਚੱਲਣ ਲੱਗੇ ਹਾਂ, ਤੇ ਉਹ ਤੋਂ ਬਾਅਦ ਇਹਨਾਂ ਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਤੇ ਇਹਨਾਂ ਨੂੰ ਸ਼ੱਕ ਹੈ ਕਿ ਕੋਈ ਅਜਿਹੀ ਘਟਨਾ ਨਾ ਵਾਪਰੀ ਹੋਵੇ ਤੇ ਇਸ ਕਰਕੇ ਇਹਨਾਂ ਨੇ ਇਹ ਗੱਲ ਸਾਡੇ ਨੋਟਿਸ ਵਿੱਚ ਲਿਆਂਦੀ ਹੈ। ਤੇ ਹੁਣੇ ਡੀਸੀਪੀ ਸਾਹਿਬ ਵੀ ਇੱਥੇ ਹੀ ਮੌਜੂਦ ਨੇ। ਮੇਰੀ ਕਮਿਸ਼ਨਰ ਪੁਲਿਸ, ਸਾਡੇ ਜਿਹੜੇ ਲੋਕਲ ਕਮਿਸ਼ਨਰ ਸਾਹਿਬ ਨੇ, ਉਹਨਾਂ ਨਾਲ ਗੱਲ ਹੋਈ ਹੈ ਤੇ ਹੁਣੇ ਉਹ ਸਾਰੇ ਪਾਰਟਿਕੂਲਰਸ ਲੈ ਕੇ ਉੱਤਰਾਖੰਡ ਵਿੱਚ ਜਿਹੜੇ ਆਪਣੇ ਕਾਊਂਟਰ ਪਾਰਟਸ ਦੇ ਨਾਲ ਗੱਲਬਾਤ ਕਰਨਗੇ ਤੇ ਤਾਂ ਜੋ ਉਹਨਾਂ ਨੂੰ ਟਰੇਸ ਕੀਤਾ ਜਾ ਸਕੇ ਤੇ ਜੋ ਵੀ ਕੋਈ ਉਹਨਾਂ ਬਾਬਤ ਕੋਈ ਸੁਰਾਗ ਮਿਲਦਾ, ਉਹਦੇ ਹਿਸਾਬ ਦੇ ਨਾਲ ਅੱਗੇ ਕਾਰਵਾਈ ਕੀਤੀ ਜਾਊਗੀ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਕੈਮਰਾਮੈਨ ਹਰਜੀਤ ਗਰੇਵਾਲ ਦੇ ਨਾਲ ਅਮਨ ਮਾਹਲ ਦੀ ਰਿਪੋਰਟ, Pehredar ਟੀਵੀ।